ਸਰ, ਜਿਹੜੀ ਅੱਜ ਚੈਕਿੰਗ ਕੀਤੀ ਜਾ ਰਹੀ ਹੈ, ਕਿਸ ਆਪਰੇਸ਼ਨ ਤਹਿਤ ਹੋ ਰਹੀ ਹੈ ਤੇ ਕਿੰਨੀ ਕੁ ਜਿਹੜੀਆਂ ਰਿਕਵਰੀਆਂ ਹੁਣ ਤੱਕ ਹੋਈਆਂ?
ਅਸੀਂ ਜੀ ਇਹ ਯੁੱਧ ਨਸ਼ਿਆਂ ਵਿਰੁੱਧ ਦੇ ਤਹਿਤ ਜਿੰਨੇ ਵੀ ਹੌਟਸਪੌਟ ਨੇ, ਉੱਥੇ ਲਗਾਤਾਰ ਚੈਕਿੰਗ ਕਰ ਰਹੇ ਹਾਂ। ਚੈਕਿੰਗ ਕਰਕੇ ਜਿਹੜੇ ਮਾੜੇ ਅਨਸਰ ਨੇ, ਉਹਨਾਂ ਦੇ ਖਿਲਾਫ FIRਆਂ ਦਰਜ ਕਰ ਰਹੇ ਹਾਂ। ਪਿਛਲੇ ਦਿਨੀ ਵੀ ਅਸੀਂ ਤਕਰੀਬਨ 5 FIRਆਂ ਇਸ ਤਰੀਕੇ ਦੀਆਂ ਦਰਜ ਕਰ ਚੁੱਕੇ ਹਾਂ। ਅੱਜ ਵੀ ਅਸੀਂ ਹੁਣ ਚੈਕਿੰਗ ਵਾਸਤੇ ਆਏ ਹਾਂ ਤੇ ਸਾਨੂੰ ਉਮੀਦ ਹੈ ਸਾਨੂੰ ਜ਼ਰੂਰ ਸਫਲਤਾ ਮਿਲੂਗੀ। ਅਸੀਂ ਪਿਨ ਪੁਆਇੰਟ ਇਨਫੋਰਮੇਸ਼ਨ ਤੇ ਆਉਂਦੇ ਹਾਂ, ਇਸ ਤਰੀਕੇ ਨਾਲ ਨਹੀਂ ਕਿ ਉਂਝ ਹੀ ਜਾ ਕੇ ਕਿਸੇ ਦੇ ਚੈਕਿੰਗ ਕਰ ਲਈਏ। ਤੇ ਇਹ ਜਿਹੜੇ ਗੈਰ ਸਮਾਜੀ ਤੱਤ ਨੇ, ਜਿਨ੍ਹਾਂ ਨੇ ਪੰਜਾਬ ਨੂੰ ਖੋਖਲਾ ਕੀਤਾ ਹੈ, ਇਹਨਾਂ ਨੂੰ ਬਿਲਕੁਲ ਸਨੱਬ ਕੀਤਾ ਜਾਊਗਾ।
ਸਰ, ਜਿਹੜਾ ਪੰਜ FIR ਦਰਜ ਕਰੀਆਂ, ਉਹਦੇ ਵਿੱਚ ਕਿਹੜਾ ਕਿਹੜਾ ਨਸ਼ਾ ਜਿਹੜਾ ਪਾਇਆ ਗਿਆ ਸੀ?
ਉਹਦੇ ਵਿੱਚ ਮੇਨਲੀ ਜੀ ਜ਼ਿਆਦਾ ਗੋਲੀਆਂ ਨਸ਼ੀਲੀਆਂ ਤੇ ਨਸ਼ੀਲੀਆਂ ਸ਼ੀਸ਼ੀਆਂ, ਇਸ ਤਰੀਕੇ ਦਾ ਨਸ਼ਾ ਪਾਇਆ ਗਿਆ ਜੀ।
ਠੀਕ। ਹੋਰ ਕੀ ਕਹਿਣਾ ਚਾਹੋਗੇ ਜਿਹੜੇ ਨਸ਼ਾ ਵੇਚਦੇ ਨੇ ਜਾਂ ਨਸ਼ਾ ਖਾਂਦੇ ਨੇ ਉਹਨਾਂ ਲਈ?
ਜਿਹੜਾ ਸਾਡੇ ਪੰਜਾਬ ਦੀ ਜਵਾਨੀ ਨੂੰ ਬਰਬਾਦ ਕਰੂਗਾ ਜੀ, ਉਹਨੂੰ ਫਿਰ ਲੇਫ ਤਲਾਈਆਂ ਦੇ ਵਿੱਚ ਪੈਣ ਦਾ ਕੋਈ ਹੱਕ ਨਹੀਂ, ਉਹਦੀ ਜਗ੍ਹਾ ਜੇਲ੍ਹ ਹੈ।